ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ ਆ, ਆਪਣਾ ਮੋਬਾਈਲ ਨੰਬਰ ਨੋਟ ਕਰੋ 9871823917। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਔਨ ਸਕਰੀਨ ਆ। ਬਾਈ ਰੋਮੀ ਕੋਲੇ ਪਹੁੰਚੇ, ਪਿੰਡ ਮਹਿਰਾਜ ਜੀ, ਬਠਿੰਡੇ ਜ਼ਿਲ੍ਹੇ ਦੇ ਪਿੰਡ ਆ, ਤੇ ਦੋ ਤੁਹਾਡੇ ਵਾਸਤੇ ਬਹਿੜਾਂ ਲੈ ਕੇ ਆਏ, ਇੱਕ ਸੂਈ ਸਵਾਈ ਤੇ ਇੱਕ ਪੰਜਾਬ ਵਾਲੀ ਜਰਸੀ ਗੱਭਣ। ਗੱਲਬਾਤ ਬਾਈ ਰੋਮੀ ਨਾਲ ਕਰਾਵਾਂਗੇ। ਬਾਈ ਰੋਮੀ ਕੋਲੇ ਪਹੁੰਚੇ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਹੋ ਵੀਰੇ?
ਬਹੁਤ ਵਧੀਆ ਢਿੱਲੋਂ ਸਾਹਿਬ।
ਤੇ ਵੀਰੇ ਪਹਿਲਾਂ ਨੰਬਰ ਬੋਲ ਦਈਏ ਜੀ।
ਨੰਬਰ ਹੈਗਾ ਜੀ 9478635804 ਜੀ।
ਪਿੰਡ ਜੀ ਆਪਣਾ?
ਪਿੰਡ ਬਾਈ ਮਹਾਰਾਜ ਆ।
ਜ਼ਿਲ੍ਹਾ?
ਜ਼ਿਲ੍ਹਾ ਬਾਈ ਬਠਿੰਡਾ।
ਤਹਿਸੀਲ?
ਤਹਿਸੀਲ ਰਾਮਪੁਰਾ ਫੂਲ ਆ।
ਤੇ ਐਡਰੈਸ?
ਐਡਰੈਸ ਬਾਈ ਜਿਹੜੀ ਮਹਾਰਾਜ ਤੋਂ ਗੁੰਮਰਖਾਨੀ ਸੜਕ ਬਣੀ ਹੋਈ, ਉਹਦੇ ਆਪਣਾ ਮਕਾਨ ਆ ਬਾਈ।
ਓਕੇ। ਬਾਈ ਜੀ, ਜਿਹੜੀ ਆਪਾਂ ਕੱਲ ਵੀਡੀਓ ਪਾਈ ਸੀ, ਕੀ ਰਿਹਾ ਰਿਸਪੌਂਸ ਉਹਦਾ?
ਰਿਸਪੌਂਸ ਕੀ, 15 ਮਿੰਟਾਂ ਦਾ ਕੰਮ ਹੁੰਦਾ ਬਾਈ।
15 ਮਿੰਟਾਂ ਵਿਕ ਗਏ ਦੋਨੇ ਜਾਨਵਰ?
ਹਾਂ।
ਓਕੇ ਜੀ, ਲੈ ਚਲੋ ਜੀ।
ਬਾਈ ਆਪਾਂ ਕੀ ਕਹਿੰਦੇ ਹੁੰਦੇ ਵੀ ਆਪਾਂ ਡੇਲੀ ਵੀਡੀਓ ਆਪਣਾ, ਆਪਾਂ ਕੱਲ ਪਾਈ, ਅੱਜ ਵੀ ਪਾਈ, ਬਾਬਾ ਕਿਰਪਾ ਕਰੇ ਤੜਕੇ ਫੇਰ ਪਾਵਾਂਗੇ।
ਭਾਈ ਓਕੇ ਜੀ, ਲੈ ਚਲੋ ਵੀਰੇ। ਚੰਗੀ ਹੈ ਜੀ। ਫੇਰ ਦੀ ਸੂਆ ਕਿਹੜਾ ਸੂਆ ਬਈ?
ਇਹ ਸੂਆ ਦੂਜਾ ਬਾਈ।
ਦੂਜਾ ਸੂਆ ਸੂ ਪੀ। ਕਦੋਂ ਸੂਈ ਹੈ ਜੀ?
ਇਹ ਰਾਤ ਦੀ ਸੂਈ ਆ ਬਾਈ, ਜੇਰ ਜੂਰ ਗਰੰਟਡ ਆ।
ਓਕੇ, ਤੇ ਥਣ ਲੇਵੇ ਦੀ ਸੋਹਣੀ ਹੈ, ਕਿੰਨਾ ਕੁ ਬੋਲਾ ਕੱਢਿਆ ਫਿਰ?
ਬੋਲਾ ਬਾਈ 4 ਕਿਲੋ ਬੋਲਾ ਕੱਢਿਆ ਤਿੰਨ ਚਾਰ।
ਮਗਰ ਬੱਚੀ ਆ ਗਈ ਫਿਰ ਐਰ ਸ਼ਹਿਰ, ਐਰ ਸ਼ਹਿਰ ਨਸਲ ਦੀ ਬੱਚੀ ਆ ਗਈ ਹੈ ਨਾ।
ਮਗਰ ਬੱਚੀ ਆ, ਹਾਂ ਬਾਈ। ਹਾਂ, ਬੱਚੀ ਬਹੁਤ ਪਿਆਰੀ ਲਲਾਰੀ ਆ।
ਆਹ ਦੇਖੋ ਜੀ। ਓਕੇ ਜੀ, ਓਕੇ ਜੀ। ਆਹ ਦੇਖੋ ਥਣਾ ਥੁਣਾ ਇਹ ਸਾਈਜ਼, ਹੱਥੀ ਚਵਾਈ ਵਾਲੇ ਬਾਈ ਦੀ ਗਾਰੰਟੀ ਕਰੀ ਵੀ ਆ। ਥਣ ਥੁਣ ਬਾਈ ਕਹਿੰਦਾ ਚੋ ਕੇ ਸਭ ਕੁਝ ਦੇਖੇ ਵਿਆ ਪਹਿਲਾਂ, ਤੇ ਬਾਕੀ ਤੁਸੀਂ ਆਪਦੀ ਆ ਕੇ ਤਸੱਲੀ ਕਰ ਲਿਓ ਹਨਾ।
ਹਾਂ, ਆ ਕੇ ਤਸੱਲੀ ਕਰਕੇ।
ਤੇ ਬਾਈ ਰੋਮੀ ਥਣਾ ਥੁਣਾ ਦੀ ਓਕੇ ਆ। ਮਗਰ ਆ ਗਈ ਐਰ ਸ਼ਹਿਰ ਨਸਲ ਦੀ ਬੱਚੀ, ਆਪ ਆ ਗਈ HF ਨਾਲ ਥੋੜਾ ਜਿਹਾ ਕ੍ਰਾਸ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਤੇ ਬਾਈ ਜੀ ਕਿੰਨੇ ਪੈਸੇ ਦੇ
ਮੁੱਲ ਕਰਾਉਣਾ ਬਸ ਕਿੰਨੇ ਹੀ ਕਰਾ ਲਾ, ਬਸ 53.5 ਰੁਪਇਆ ਲਵਾਂਗੇ।
ਲੈਣ ਦੇਣ ਦੱਸਿਓ ਬਸ। ਆਹ ਤਾਂ ਯਾਰ ਜਮਾ ਜਾਇਜ਼ ਰੇਟ ਆ ਹਨਾ ਅੱਜ। ਓਕੇ, 53,500 ਰੁਪਏ ਦੇ ਵਿੱਚ ਤੁਹਾਨੂੰ ਮਿਲ ਜਾਣੀ ਆ। ਮਾਨ ਤਾਨ ਵੀ ਤੁਹਾਡਾ ਥੋੜਾ ਬਹੁਤਾ ਜ਼ਰੂਰ ਕਰ ਦੇਣਾ। ਦੁੱਧ ਕਿੰਨਾ ਪਾ ਦੂ ਬਾਈ?
ਦੁੱਧ ਵੀਰੇ ਯਾਰ ਪਹਿਲਾਂ ਨੇ 12-13 ਕਿਲੋ ਦਿੱਤਾ, 14 ਕਿਲੋ ਦੁੱਧ ਹੀ ਓਟੜ ਵਾਲੀ ਆ।
ਜਾਇਜ਼ ਗੱਲ ਆ, ਸੇਵਾ ਕਰੇ ਤੇ ਅਗਲਾ ਵੱਧ ਕੱਢੇ। ਤੇ ਇੱਕ ਗੱਲ ਹੋਰ ਆ ਗਈ, ਅਗਲਾ ਗੁਣ ਗਾਵੇ ਵੀ ਬਾਈ ਨੇ ਮੈਨੂੰ 12 14 ਕਿਹਾ ਸੀ, 15 ਦਿੱਤਾ ਹਨਾ।
ਵੱਧ ਕੱਢੇ 15 ਦਿੱਤਾ, ਆਪਾਂ 14 ਕਿਲੋ ਦੀ ਮਿਆਦ ਮੰਨ ਕੇ ਗਾਂ ਦੇਵਾਂਗੇ।
ਓਕੇ ਓਕੇ, ਬਾਕੀ ਦੀ ਗੱਲ ਦਾਣਾ ਪਾਊ ਤੇ ਬੈਠ ਨੇ ਦੁੱਧ ਕੱਢਣਾ ਹੀ ਕੱਢਣਾ।
ਕੱਢਣਾ ਬਾਕੀ ਮਗਰ ਵੀ ਯਾਰ ਦੋ ਲੈ ਕੇ ਜਾਊ, ਬਾਕੀ 53.5 ਚ ਆਉਂਦਾ ਕੀ ਹੈ ਯਾਰ।
ਬਾਕੀ ਐਰ ਸ਼ਹਿਰ ਬੱਚੀ ਆ ਇਹਦੇ ਮਗਰ।
40,000 ਦੀ ਤੋਕੜ ਲੈ ਕੇ ਪਾਲੂ ਅਗਲਾ ਜਿਹਨੇ ਦੂਜੀ।
ਬਾਕੀ ਲੇਵਲ ਲੂਵਲ ਦੀ ਫਿਟਿੰਗ ਕਰੋ ਚੈੱਕ, ਇੱਕ ਨੰਬਰ ਆ ਦੇਖੋ ਜੀ। ਹੁਣ ਲੇਵਲ ਨੇੜ ਤੋਂ ਕਰਾ ਦਈਏ ਚੈੱਕ, ਦੇਖੋ ਤੇ ਚੰਗੀ ਹੈ ਜੀ ਸਾਰੀ। 2 ਨੰਬਰ ਜਰਸੀ ਬਾਈ।
ਜਰਸੀ ਪੰਜਾਬ ਵਾਲੀ ਇਹਦਾ ਬਸ ਇੱਕ ਤੂੰ ਆ ਗਿਆ ਤੇਰੇ ਆਉਣ ਤੇ ਵੀਡੀਓ ਕਰਾਤੀ, ਹਜੇ ਇਰਾਦਾ ਨਹੀਂ, ਇਰਾਦਾ ਹੈ ਨਹੀਂ ਸੀ ਇਹਦਾ ਯਾਰ,
ਓਕੇ, ਨਾਲ ਕਰਾਤੀ। ਠੀਕ ਹੈ, ਲੈ ਚਲੋ ਜੀ। ਓਕੇ, ਤਿਆਰ ਕਰਕੇ ਵੇਚਣ ਦਾ ਇਰਾਦਾ।
ਤਿਆਰ ਕਰਕੇ ਵੇਚਣ ਦਾ ਇਰਾਦਾ ਬਾਈ।
ਕੀ ਪ੍ਰਾਈਜ਼, ਕਿੰਨੇ ਪੈਸੇ ਆ ਇਹਦੇ?
ਇਹਦਾ ਬਾਈ ਤਿਆਰ ਦਾ ਭਾਅ ਦਾ ਹੋਊ, ਤਿਆਰਾਂ ਵਾਲਾ ਜਿਹੀ ਜੀ ਤਿਆਰ ਹੋਈ ਉਹੀ ਜਿਹਾ ਭਾਅ ਹੋਊ।
ਓਕੇ,
ਜਿਹੜਾ ਅੱਜ ਦਾ ਭਾਅ ਜਿਹਦਾ 76,000 ਰੁਪਏ,
70 ਤੇ 7000 ਰੁਪਇਆ ਬਾਈ ਕਹਿੰਦਾ ਇਹਦਾ ਅੱਜ ਮੁੱਲ ਆ।
6000 ਰੁਪਏ ਜੀ,
ਸੌਰੀ, 76,000 ਰੁਪਇਆ।
76,000 ਰੁਪਏ।
ਤੇ ਬਾਕੀ ਦੀ ਗੱਲ ਚੰਗੀ ਹੈ ਜੀ। ਸੂਣ ਦੀ ਵੀਰੇ ਦੂਜਾ ਇਹ ਵੀ ਦੂਜਾ ਸੂਆ ਸੂੰਦੀ ਆ, ਪੰਜਾਬ ਵਾਲੀ ਜਰਸੀ ਆ ਗਈ, ਬਲੈਕ ਕਲਰ, ਕਾਫੀ ਕਲਰ ਦੇ ਵਿੱਚ।
ਹਾਂ ਹਾਂ, ਬਹੁਤ ਪਿਆਰੀ ਲਾਰੀ ਆ, ਠੰਡੀ ਐਡੀ ਆ ਦੇਖੀ, ਐਂ ਹੱਥ ਫੇਰ ਕੇ ਹੀ ਵਜਾ।
ਠੀਕ ਹੈ। ਓਕੇ ਜੀ, ਆਹ ਦੇਖੋ ਥਣ ਲੈ ਵੀ ਸਫਲ ਹੈ। ਚਲੋ ਜੀ, 76,000 ਰੁਪਏ ਤੁਹਾਨੂੰ।
ਫੇਸ ਦੇਖ ਕਿੰਨਾ ਸੋਹਣਾ।
ਫੇਸ ਕੁਆਲਿਟੀ ਆਪਣੀ
ਅੱਲਾ ਕਹਿੰਦਾ ਨਾ ਕੌਲੀ ਚ ਮੂੰਹ ਪਾਣੀ ਪੀਣ ਵਾਲੀ ਲੈਣੀ ਆ, ਉਹ ਆ ਜਾ।
ਨਹੀਂ, ਉਹੀ ਚੀਜ਼ ਆ, ਨਾਲੇ ਫੇਸ ਚੰਗਾ ਤੇ ਨਾਲੇ ਗਾਂ ਜੇ ਬਰੀਡ ਤੇ ਵੀ ਕਿਸੇ ਨੇ ਕੰਮ ਕਰਨਾ ਕਰ ਸਕਦਾ।
ਹਾਂ,
ਚੰਗੀ ਜਗ੍ਹਾ ਨੇ ਬਰੀਡ ਤਿਆਰ ਕਰਨੀ ਹੈ ਤੋਂ ਟੀਕੇ ਚੰਗੇ ਲਵਾ ਕੇ ਚੰਗੀ ਬਰੀਡ ਤਿਆਰ। 76,000 ਰੁਪਿਆ ਤੇ ਬਾਈ ਦਾ 53,000 ਰੁਪਇਆ, ਜਮਾ ਮੁੱਲ ਜਾਇਜ਼ ਕੀਤਾ ਬੈਠ ਦਾ।
53.5 ਹਜ਼ਾਰ ਦੀ।
53.5 ਜੀ, ਇਹ 53.5 ਵਾਲਾ ਕੀ ਹਿਸਾਬ ਕਿਤਾਬ ਹੈ ਜੀ?
500 ਦਾ ਛੋੜ ਦੇਣੀ ਆ ਇਹਨੂੰ, 53 ਲਵਾਂਗੇ।
ਓਕੇ ਜੀ, ਠੀਕ ਆ ਬਾਈ ਜੀ। ਤੇ ਬਾਈ ਜੀ ਦੋ ਬੈਡਾਂ ਸੀ, ਦੋਨੇ ਤੁਹਾਨੂੰ ਚੈੱਕ ਕਰਾਤੀਆਂ। ਪਿੰਡ ਮਹਿਰਾਜ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ। ਨੰਬਰ ਬਾਈ ਦਾ 9478635804। ਦੋਨੇ ਵੈੜਾਂ ਤੁਸੀਂ ਖਰੀਦ ਸਕਦੇ ਹੋ, ਇੱਕ ਜਣਾ ਵੀ ਖਰੀਦ ਸਕਦਾ ਤੇ ਅੱਡੋ ਅੱਡੀ ਵੀ ਲੈ ਸਕਦੇ ਹੋ। ਮਗਰ ਤੁਹਾਨੂੰ ਐਰ ਸ਼ਹਿਰ ਬੱਚੀ ਮਿਲ ਜਾਣੀ ਹੈ। ਧੰਨਵਾਦ ਜੀ।